ਜੋ ਅੱਜ ਦੇ ਇੱਥੇ ਬੂਟੇ ਲੱਗ ਰਹੇ ਨੇ, ਇਹਦੇ ਬਾਰੇ ਦੱਸ ਦਿਓ।
ਬਹੁਤ ਵਧੀਆ ਹੋਏਗਾ ਜੀ।
ਕਿੰਨੇ ਦੀ ਅਗਵਾਈ ਹੇਠ ਲੱਗ ਰਹੇ ਨੇ ਬੂਟੇ? ਕਿੰਨੇ ਦੀ ਅਗਵਾਈ ਹੇਠ ਲੱਗ ਰਹੇ ਨੇ ਬੂਟੇ?
ਕੌਣ ਲਗਾ ਰਹੇ ਨੇ ਜੀ ਬੂਟੇ?
ਇਹ ਜੁਨੇਜਾ ਸਾਹਿਬ ਲਗਾ ਰਹੇ ਆ ਜੀ ਬੂਟੇ, ਬਹੁਤ ਵਧੀਆ ਕਰ ਰਹੇ ਆ।
ਅੱਛਾ।
ਕੋਈ ਛਾਂ ਵਾਲੇ ਆ, ਕੋਈ ਫੁੱਲ ਵਾਲੇ ਆ, ਕੋਈ ਕੋਈ ਫਰੂਟ ਹੈ।
ਠੀਕ ਹੈ ਜੀ।
ਬਹੁਤ ਵਧੀਆ ਛਾਂ ਬੂਟੇ ਦੇਣਗੇ, ਬੈਠਾਂਗੇ।
ਠੀਕ।
मैं जगदीश शर्मा जुनेजा साहब बहुत बहुत धन्यवाद करता हूँ, जो इन्होंने यहाँ पर पौधे लगाए, हम उनका पूरा ख्याल रखेंगे।
ਜੀ।
और क्या कहना चाहेंगे आप इसके बारे में?
ਜੋ ਅੱਜ ਦੀ ਰੁੱਖ ਲਾਈ ਜਾ ਰਹੀ ਹੈ, ਇਹਦੇ ਬਾਰੇ ਦੱਸ ਦਿਓ ਸਰ।
ਅੱਜ ਬੜਾ ਭਾਗਾਂ ਵਾਲਾ ਦਿਨ ਹੈ, ਕਿਉਂਕਿ ਜਦ ਦਾ ਸਾਉਣ ਚੜ੍ਹੇ ਮੈਂ ਤਾਂ ਲਗਾਤਾਰ ਇਹਨਾਂ ਬੂਟੇ ਤਕਰੀਬਨ ਹਰ ਰੋਜ਼, ਇੱਕ ਦਿਨ ਵੀ ਨਾਗਾ ਪਾਇਆ। ਤੁਲਸੀ ਦੇ ਲਾਏ ਨੇ ਹਰ ਮੰਦਰ ਦੇ ਵਿੱਚ, ਔਰ ਫਲ ਦਾ, ਫਰੂਟ ਦਾ, ਹਰ ਤਰ੍ਹਾਂ ਦੇ ਬੂਟੇ ਲਗਾਏ ਨੇ। ਅੱਜ ਅਸੀਂ ਸ਼ਾਹੀ ਸਮਾਧ ਦੇ ਵਿੱਚ ਲਾਉਣ ਆਏ ਹਾਂ। ਇੱਥੇ ਤਾਂ ਮਾਹੌਲ ਥੋੜ੍ਹਾ ਖਰਾਬ ਸੀ, ਪਹਿਲਾਂ ਸਾ- ਪਾਰਕ ਸਾਫ਼ ਕਰਾਇਆ ਸਾਫ਼ ਕਰਾਇਆ ਉਸ ਤੋਂ ਬਾਅਦ ਬੂਟੇ ਲਾਏ, ਅੱਜ ਹੋਰ ਲਾ ਰਹੇ ਹਾਂ। ਪਲੱਸ ਟਰੀ ਗਾਰਡ ਤੋਂ ਬਿਨਾਂ ਚੱਲਦੇ, ਟਰੀ ਗਾਰਡ ਮੰਗਾ ਕੇ ਲਾਏ ਨੇ ਅੱਜ। ਔਰ ਬੂਟੇ ਲਾਣੇ ਬਹੁਤ ਜ਼ਰੂਰੀ ਹੈ। ਆਪਾਂ ਨੂੰ ਚਾਹੀਦਾ ਕਿ ਹਿੰਦੁਸਤਾਨ ਦੇ ਵਿੱਚ ਕਮ ਸੇ ਕਮ ਹਰਿਆਲੀ ਆਪਾਂ ਨੂੰ ਤੇਤੀ ਪਰਸੈਂਟ ਚਾਹੀਦੀ ਹੈ ਔਰ ਮਾਹਰਾਂ ਮੁਤਾਬਕ ਸਿਰਫ ਛੇ ਸੱਤ ਪਰਸੈਂਟ ਰਹਿ ਗਈ ਹੈ। ਇਸ ਕਰਕੇ ਆਪਾਂ ਬੂਟੇ ਲਾਵਾਂਗੇ ਤਾਂ ਹੀ ਆਪਾਂ ਬਚਾਂਗੇ। ਦੇਖੋ ਕਿਆ ਤਰਾਸਦੀ ਬਚੀ ਹੈ, ਜੇ ਅ, ਆਪਾਂ ਪਹਾੜਾਂ ਤੋਂ ਬੂਟੇ ਨਾ ਕੱਟਦੇ ਸ਼ਾਇਦ ਇਹ ਕੰਮ ਨਾ ਹੀ ਹੁੰਦਾ। ਪਹਾੜਾਂ 'ਚ ਆਪਾਂ ਦੜਾ ਦੜ ਕੱਟ ਰਹੇ ਹਾਂ, ਸੜਕਾਂ ਬਣਨੀਆਂ ਚੌੜੀਆਂ, ਹੋਰ ਨਵੇਂ ਲੱਗ ਨਹੀਂ ਰਹੇ ਬੂਟੇ। ਇਸ ਕਰਕੇ ਆਪਾਂ ਨੂੰ ਬੂਟੇ ਲਾਉਣੇ ਬਹੁਤ ਜ਼ਰੂਰੀ ਆ। ਮੈਂ ਹਰ ਨੂੰ ਅਪੀਲ ਕਰਦਾ ਵੀ ਘਰ ਦੇ ਵਿੱਚ ਕੋਈ ਖੁਸ਼ੀ ਹੁੰਦੀ ਹੈ, ਬੱਚਾ ਪਾਸ ਹੁੰਦਾ, ਬੱਚੇ ਦਾ ਜਨਮ ਹੁੰਦਾ, ਬੱਚੇ ਆਪਣੇ ਵੈਡਿੰਗ ਐਨੀਵਰਸਰੀ, ਇੱਕ ਦੋ ਦੋ ਬੂਟੇ ਲਾਵਾਂਗੇ ਤਾਂ ਵੀ ਆਪਣਾ ਸ਼ਹਿਰ ਹਰਾ ਭਰਾ ਹੋ ਜਾਏਗਾ, ਪਟਿਆਲਾ ਹਰਾ ਭਰਾ ਹੋ ਜਾਏਗਾ। Thank you, ਧੰਨਵਾਦ। ਜੈ ਸ਼੍ਰੀ
ਕਿੰਨੇ ਕਿੰਨੇ ਕੁ ਲਾ ਚੁੱਕੇ ਹੋ ਬੂਟੇ ਹੁਣ ਤਾਈਂ ਤੁਸੀਂ?
ਹੁਣ ਤੱਕ ਮੈਂ ਉਨਾਸੀ ਤੋਂ ਲਾਉਣ ਲੱਗਿਆ, ਹੁਣ ਤੱਕ ਤਕਰੀਬਨ ਅੱਸੀ ਪਚਾਸੀ ਹਜ਼ਾਰ ਬੂਟੇ ਲੱਗ ਚੁੱਕੇ ਨੇ।
ਅੱਛਾ, ਫਿਰ ਇਹਨਾਂ ਦੀ ਸਾਂਭ ਸੰਭਾਲ ਲਈ ਤੁਸੀਂ ਕੀ ਇੰਤਜ਼ਾਮ
ਹਾਂ ਸਰ, ਮੈਂ ਪਰਮਾਨੈਂਟ ਪੈਂਤੀ ਚਾਲੀ ਸਾਲ ਤੋਂ ਮਾਲੀ ਇਹੀ ਕਰ ਕਰ ਰਿਹਾ।
ਅੱਛਾ।
ਜੋ ਲੋੜ ਪੈਂਦੀ ਹੈ ਇੱਕ ਦੋ ਹੋਰ ਐਕਸਟਰਾ ਲਾ ਦਈਏ। ਇਹ ਇਲੈਕਟ੍ਰੋਨਿਕਸ ਪੈਂਤੀ ਚਾਲੀ ਸਾਲ ਤੱਕ ਮਾਲੀ ਹੈ, ਜੋ ਲੋੜ ਜ਼ਿਆਦਾ ਹੁੰਦੀ ਹੈ ਇੱਕ ਦੋ ਹੋਰ ਬੰਦੇ ਮੰਗਾ ਦਈਦੇ।
ਆ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ, ਕਹਿਣਾ ਚਾਹੋਗੇ?
ਲੋਕਾਂ ਨੂੰ ਕਹਿੰਦੇ ਬੂਟੇ ਲਾਓ ਤਾਂ ਹੀ ਬਚਾਂਗੇ ਆਪਾਂ।
ਹਾਂਜੀ
ਦੇਖੋ ਹੁਣ ਕਰੋਨਾ ਸੀਗਾ, ਕਰੋਨਾ ਦੇ ਵਿੱਚ ਆਪਾਂ ਨੂੰ ਕ- ਕਿੰਨਾ ਲੋੜ ਪਈ ਆਕਸੀਜਨ ਦੀ।
ਹੂੰ, ਹਾਂ।
ਇਹ ਆਪਾਂ ਚੌਵੀ ਘੰਟੇ ਆਕਸੀਜਨ ਦਿੰਦੇ ਆ, ਛਾਂ ਦਿੰਦੇ ਆ, ਫੁੱਲ ਦਿੰਦੇ ਆ, ਫਲ ਦਿੰਦੇ ਆ ਔਰ ਜੰਮਣ ਤੋਂ ਲੈ ਕੇ ਮਰਨ ਤੱਕ ਕੰਮ, ਜਦੋਂ ਜੰਮਦੇ ਆ ਆਪਾਂ ਨੂੰ ਭਲੂੰਗੜੇ ਲੋੜ ਪੈਂਦੀ ਹੈ, ਮਰਨ ਵੇਲੇ ਇੱਕ ਪੂਰਾ ਬੂਟਾ ਲੈ ਕੇ ਜਾਂਦੇ ਆ।
ਹਾਂਜੀ। ਹੂੰ। ਹੂੰ ਹੂੰ
ਇਸ ਕਰਕੇ ਬੂਟੇ ਲਾਉਣੇ ਆਪਾਂ ਨੂੰ ਬਹੁਤ ਜ਼ਰੂਰੀ ਹੈ।
ਬਹੁਤ।